ਆਪਾਂ ਅਕਸਰ ਸੁਣਦੇ ਹਾਂ, ਕਿਸੇ ਨੂੰ ਨੀਂਦ ਦੇ ਵਿੱਚ ਤੁਰਨ ਦੀ ਆਦਤ ਹੁੰਦੀ ਹੈ, ਕਿਸੇ ਨੂੰ ਨੀਂਦ ਦੇ ਵਿੱਚ ਗੱਲਾਂ ਕਰਨ ਦੀ ਆਦਤ ਹੁੰਦੀ ਹੈ। ਕਈ ਲੋਕ ਜਿਹੜੇ ਆ ਉਹ ਇੱਕਦਮ ਘਾਬਰ ਕੇ ਉੱਠ ਜਾਂਦੇ ਆ ਸੁੱਤੇ ਹੋਣ। ਪਰ ਜਿਹੜਾ ਵੀਡੀਓ ਤੁਸੀਂ ਦੇਖ ਰਹੇ ਹੋ, ਇਸ ਸ਼ਖਸ ਨੂੰ ਨੀਂਦ ਦੇ ਵਿੱਚ ਚੋਰੀਆਂ ਕਰਨ ਦੀ ਆਦਤ ਹੈ। ਇਹ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਿਹਾ। ਦੱਸਿਆ ਜਾ ਰਿਹਾ ਹੈ ਕਿ ਇਹ ਮਥੁਰਾ ਰੇਲਵੇ ਸਟੇਸ਼ਨ ਦਾ ਵੀਡੀਓ ਹੈ, ਜਿੱਥੇ ਵੇਟਿੰਗ ਹਾਲ ਦੇ ਵਿੱਚ ਜਿਹੜਾ ਉਹ ਯਾਤਰੀ ਜਿਹੜੇ ਆ ਉਹ ਸੁੱਤੇ ਪਏ ਆ ਤੇ ਇਹ 21 ਸਾਲਾ ਅਵਨੀਸ਼ ਸਿੰਘ ਜਿਹੜਾ ਆਉਂਦਾ, ਇਹ ਫਾਇਦਾ ਚੱਕਦਾ ਉਹਨਾਂ ਦੇ ਸੁੱਤੇ ਹੋਇਆਂ ਦਾ। ਇਹ ਕਦੀ ਕਿਸੇ ਦੇ ਨਾਲ ਪੈ ਜਾਂਦਾ ਜਾ ਕੇ, ਕਦੀ ਕਿਸੇ ਦੇ ਨਾਲ ਪੈ ਜਾਂਦਾ, ਕਦੀ ਕਿਸੇ ਦੇ ਬੈਗ ਚੋਂ ਮੋਬਾਈਲ ਕੱਢ ਲੈਂਦਾ, ਕਿਸੇ ਦੀ ਜੇਬ ਚੋਂ ਪੈਸੇ ਕੱਢ ਲੈਂਦਾ। ਇਸੇ ਤਰ੍ਹਾਂ ਇਸ ਸ਼ਖਸ ਨੇ ਨੀਂਦ ਦੀ ਆੜ ਦੇ ਵਿੱਚ ਘੁੰਮ ਫਿਰ ਕੇ ਪੂਰਾ ਜਿਹੜਾ ਵੇਟਿੰਗ ਹਾਲ ਸੀਗਾ ਉਹ ਖਾਲੀ ਕਰ ਦਿੱਤਾ। ਜਿਹੜੇ ਲੋਕ ਉੱਥੇ ਸੁੱਤੇ ਪਏ ਸੀਗੇ, ਜਿਨ੍ਹਾਂ ਦੀਆਂ ਟ੍ਰੇਨਸ ਜਿਹੜੀਆਂ ਨੇ ਉਹ ਸਵੇਰ ਨੂੰ ਆਉਣੀਆਂ ਸੀਗੀਆਂ, ਤੇ ਇਹਨੇ ਕੀ ਕੀਤਾ, ਸਾਰੀ ਰਾਤ ਜਿਹੜੇ 20-25 ਜਾਣੇ ਉੱਥੇ ਸੁੱਤੇ ਸੀਗੇ, 10 ਮਿੰਟ ਕਿਸੇ ਨਾਲ ਪੈ ਜਾ, 10 ਮਿੰਟ ਕਿਸੇ ਨਾਲ ਪੈ ਜਾ, ਤੇ ਬਸ ਇਸੇ ਦੌਰਾਨ ਕਿਸੇ ਦਾ ਮੋਬਾਈਲ ਕੱਢ ਲੈ, ਕਿਸੇ ਦੇ ਪੈਸੇ ਕੱਢ ਲੈ, ਕਿਸੇ ਕੋਲ ਜੇ ਕੋਈ ਹੋਰ ਕੀਮਤੀ ਸਮਾਨ ਆ ਉਹ ਚੋਰੀ ਕਰ ਲੈ। ਹੁਣ ਜਦੋਂ ਇਹ 20-25 ਜਾਣੇ ਸਵੇਰੇ ਉੱਠਦੇ ਆ, ਆਪਣੀਆਂ ਜੇਬਾਂ ਦੇਖਦੇ ਆ, ਆਪਣੇ ਆਸ-ਪਾਸ ਆਪਣਾ ਸਮਾਨ ਦੇਖਦੇ ਆ, ਉਹ ਗਾਇਬ ਹੁੰਦਾ। ਸਾਰੇ ਜਾਣੇ ਹੈਰਾਨ ਹੋ ਜਾਂਦੇ ਆ ਵੀ ਵੇਟਿੰਗ ਹਾਲ ਦੇ ਵਿੱਚੋਂ ਸਾਡਾ 20-25 ਜਾਣਿਆਂ ਦਾ ਸਾਰਿਆਂ ਦਾ ਹੀ ਸਮਾਨ ਚੋਰੀ ਹੋ ਗਿਆ, ਇਹ ਕਿੱਦਾਂ ਦੀ ਚੋਰੀ ਹੋਈ? ਇਹ ਇੱਥੇ ਤੇ ਡਾਕਾ ਪਿਆ ਲੱਗਦਾ ਵੀ ਚੋਰੀ ਤਾਂ ਇਹਨੂੰ ਕਹਿ ਹੀ ਨਹੀਂ ਸਕਦੇ, ਚੋਰੀ ਤਾਂ ਉਹਨੂੰ ਕਵਾਂਗੇ ਵੀ ਕਿਸੇ ਇੱਕ ਅੱਧੇ ਬੰਦੇ ਦੀ ਚਲੋ ਜੇਬ ਚੋਂ ਮੋਬਾਈਲ ਕੱਢ ਲਿਆ ਜਾਂ ਕਿਸੇ ਇੱਕ ਅੱਧੇ ਬੰਦੇ ਦੀ ਜੇਬ ਦੇ ਵਿੱਚੋਂ ਜਿਹੜਾ ਉਹਦੇ ਪੈਸੇ ਕੱਢ ਲਏ ਜਾਂ ਕੋਈ ਕੀਮਤੀ ਸਮਾਨ ਉਹਨੇ ਜੇ ਰੱਖਿਆ ਸੀ ਤੇ ਉਹ ਕੱਢ ਲਿਆ। ਉਹ 20 25 30 ਜਾਣੇ ਜਿੰਨੇ ਉੱਥੇ ਵੇਟਿੰਗ ਹਾਲ ਦੇ ਵਿੱਚ ਸੁੱਤੇ ਹੋਏ ਸੀਗੇ, ਉਹ ਸਾਰੇ ਜਿਹੜੇ ਆਪਣੀ ਕੰਪਲੇਂਟ ਲੈ ਕੇ ਜੀਆਰਪੀ ਥਾਣੇ ਚਲੇ ਗਏ। ਉੱਥੇ ਇੰਸਪੈਕਟਰ ਸੰਦੀਪ ਤੋਮਰ ਆ, ਉਹਨਾਂ ਨੂੰ ਜਦੋਂ ਦੱਸਿਆ 20-25 ਜਾਣਿਆਂ ਨੇ ਕਿ ਅਸੀਂ ਰਾਤ, ਇਹ 8 ਤੇ 9 ਦੀ ਦਰਮਿਆਨੀ ਰਾਤ ਦੀ ਗੱਲ ਹੈ, ਭਈ ਜਦੋਂ ਅਸੀਂ ਵੇਟਿੰਗ ਹਾਲ ਦੇ ਵਿੱਚ ਸੁੱਤੇ ਪਏ ਆ, ਮਥੁਰਾ ਜੰਕਸ਼ਨ ਆ, ਵੱਡਾ ਰੇਲਵੇ ਸਟੇਸ਼ਨ ਆ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕ ਜਿਹੜੇ ਆ ਇੱਥੇ ਆਉਂਦੇ ਆ, ਇੱਥੋਂ ਚੜ੍ਹਦੇ ਆ, ਤੇ ਸਾਡੇ ਨਾਲ ਤਾਂ ਆਹ ਹਾਦਸਾ ਵਾਪਰ ਗਿਆ। ਫਿਰ ਇਹਨਾਂ ਨੇ ਸੀਸੀਟੀਵੀ ਖੰਗਾਲੇ ਵੀ ਮਾਮਲਾ ਕੀ ਆ, ਮਾਜਰਾ ਕੀ ਆ, ਹੋਇਆ ਕੀ ਹੈ ਇਹਨਾਂ ਦੇ ਨਾਲ, ਤੇ ਪਤਾ ਲੱਗਾ ਵੀ ਆਹ ਸ਼ਖਸ ਜਿਹੜਾ ਤੁਸੀਂ ਕੈਮਰੇ 'ਚ ਦੇਖ ਰਹੇ ਹੋ, ਵੀਡੀਓ 'ਚ ਦੇਖ ਰਹੇ ਹੋ, ਜਿਹੜਾ ਕੈਮਰੇ 'ਚ ਕੈਦ ਹੋਇਆ, ਇਹ 10 ਮਿੰਟ ਕਿਸੇ ਨਾਲ ਪੈਂਦਾ, ਉਹਦਾ ਬੈਗ ਖੋਲਦਾ, ਉਹ 'ਚੋਂ ਜੋ ਇਹਨੂੰ ਲੱਗਦਾ ਵੀ ਇਹ ਮੇਰੇ ਕੰਮ ਦਾ, ਚਲੋ ਲੈ ਕੇ ਚੱਲੀਏ ਅਗਲੇ ਪਾਸੇ। ਫਿਰ ਇਹ ਨੀਂਦ ਦੇ ਵਿੱਚ ਹੀ ਗੇੜੇ ਕੱਢੀ ਜਾਂਦਾ, ਜਿਵੇਂ ਦੀਵਾਲੀ ਦੇ ਵਿੱਚ ਚਰਖੜੀ ਨਹੀਂ ਚੱਲਦੀ, ਉਸੇ ਤਰ੍ਹਾਂ ਜਿਹੜਾ ਇਹ ਗੇੜੇ ਕੱਢੇ ਇਹਨੇ ਪੂਰੇ ਵੇਟਿੰਗ ਹਾਲ ਦੇ ਵਿੱਚ ਤੇ ਲੋਕਾਂ ਦਾ ਕੀਮਤੀ ਸਮਾਨ ਲੈ ਕੇ ਜਿਹੜਾ ਇਹ ਭਾਈ ਸਾਹਿਬ ਆਪਣੀ ਗੱਡੀ ਬਹਿ ਗਏ ਉਹਨਾਂ ਦੀ ਗੱਡੀ ਚੜ੍ਹਨ ਤੋਂ ਪਹਿਲਾਂ। ਖੈਰ, ਜਦੋਂ ਇਹਦੀ ਸ਼ਨਾਖਤ ਹੋਈ, ਇਹਦੇ ਬਾਰੇ ਪਤਾ ਕੀਤਾ ਵੀ ਕੌਣ ਆ, ਕੀ ਆ, ਤਾਂ ਇਹਦੇ ਬਾਰੇ ਪਤਾ ਲੱਗਾ ਵੀ ਇਹਦੇ ਉੱਤੇ ਕਈ ਪਹਿਲਾਂ ਵੀ ਮਾਮਲੇ ਦਰਜ ਹੈਗੇ ਆ। ਸੋ ਜਿੱਥੇ ਇਹਨੂੰ ਹੁਣ ਫੜ ਲਿਆ ਗਿਆ, ਅਵਨੀਸ਼ ਸਿੰਘ, 21 ਸਾਲ ਇਹਦੀ ਉਮਰ ਦੱਸੀ ਜਾਂਦੀ ਹੈ, ਇਹਨੂੰ ਫੜ ਲਿਆ ਗਿਆ, ਕਾਰਵਾਈ ਸ਼ੁਰੂ ਕਰ ਦਿੱਤੀ ਆ। ਪਰ ਗੱਲ ਇਹੀ ਹੈ ਵੀ ਤੁਸੀਂ ਹਾਲਾਤ ਦੇਖੋ ਭਾਰਤ ਦੇ ਰੇਲਵੇ ਸਟੇਸ਼ਨਸ ਦੇ, ਵੀ ਲੋਕ ਜਿਹੜੇ ਆ ਇੱਕ ਤਾਂ ਉਹ ਹੇਠਾਂ ਸੌਣ ਨੂੰ ਮਜਬੂਰ ਆ, ਵੀ ਜੇ ਉਹਨਾਂ ਦੀ ਗੱਡੀ ਲੇਟ ਫੇਟ ਵੀ ਹੈਗੀ ਆ ਤਾਂ ਹਾਲਾਤ ਕਿੱਦਾਂ ਦੇ ਨੇ, ਵਿਵਸਥਾ ਕਿੱਦਾਂ ਦੀ ਆ। ਤੇ ਦੂਜੇ ਪਾਸੇ ਜਿਹੜੇ ਲੋਕ ਜਿਹੜੇ ਸੁੱਤੇ ਹੀ ਵੇਟਿੰਗ ਹਾਲ ਦੇ ਵਿੱਚ ਭੁੰਜੇ ਪਏ ਆ, ਯਾਨੀ ਕਿ ਉਹ ਇੱਕ ਮੱਧ ਵਰਗੀ ਪਰਿਵਾਰ ਨਾਲ ਸੰਬੰਧ ਰੱਖਦੇ ਲੋਕ ਨੇ, ਤੇ ਉਹਨਾਂ ਦੇ ਨਾਲ ਅਜਿਹਾ ਘਿਨਾਉਣਾ ਕੰਮ ਕਰਨਾ ਸਿਰਫ ਇਸ ਕਰਕੇ ਵੀ ਮੈਂ ਕੋਈ ਕੰਮ ਨਹੀਂ ਕਰਨਾ, ਮੈਂ ਨਹੀਂ ਸਰੀਰ ਤੋੜਨਾ ਆਪਣਾ, ਬਸ ਰਾਤੀ ਸਟੇਸ਼ਨ ਤੇ ਜਾਵਾਂਗੇ, ਸੌਂ ਜਾਵਾਂਗੇ, ਗੇੜੇ ਦਿਆਂਗੇ ਨੀਂਦ ਦੇ ਵਿੱਚ, ਜੋ ਹੱਥ ਲੱਗਾ ਆਪਾਂ ਚੁੱਕ ਲੈਣਾ, ਮੁੜ ਕੇ ਜਾ ਕੇ ਬਾਜ਼ਾਰ ਦੇ ਵਿੱਚ ਵੇਚ ਦੇਣਾ, ਆਪਣੇ 10-15 ਦਿਨ ਸੌਖੇ ਲੰਘ ਜਾਣਗੇ। ਪਰ ਅਗਲੇ ਸ਼ਖਸ ਨੇ, ਅਗਲੇ ਬੰਦੇ ਨੇ ਕਿੰਨੀ ਮਿਹਨਤ ਦੇ ਨਾਲ ਉਹ ਚੀਜ਼ ਕਮਾਈ ਹੁੰਦੀ ਆ। 20, 25, 30 ਹਜ਼ਾਰ ਦਾ ਘੱਟੋ ਘੱਟ ਮੋਬਾਈਲ ਆਂਦਾ, ਤੇ ਜੇ ਕਿਸੇ ਦਾ ਮੋਬਾਈਲ ਨਿਕਲ ਗਿਆ, ਕਈਆਂ ਦੇ ਨਿਕਲੇ ਉੱਦਾਂ, ਕਈਆਂ ਦੇ ਮੋਬਾਈਲ ਨਿਕਲ ਗਏ, ਕਈਆਂ ਦੇ ਜਿਹੜੇ ਆ ਪੈਸੇ ਨਿਕਲ ਗਏ। ਸੋ ਅਜਿਹੇ ਸ਼ਖਸ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਜਿਹੜੀ ਆ ਉਹ ਜ਼ਰੂਰ ਹੋਣੀ ਚਾਹੀਦੀ ਆ। ਹਾਲਾਂਕਿ ਇਹਦੇ ਖਿਲਾਫ ਜਿਹੜੀਆਂ ਸਖਤ ਧਾਰਾਵਾਂ ਦੇ ਤਹਿਤ ਹੀ ਜਿਹੜਾ ਮੁਕੱਦਮਾ ਦਰਜ ਕੀਤਾ ਗਿਆ ਤੇ ਪੁਲਿਸ ਇਹਦੇ ਨਾਲ ਸਖਤੀ ਨਾਲ ਨਜਿੱਠ ਰਹੀ ਹੈ।
Subscribe to One India channel and never miss an update.